ਮੈਨੂੰ ਇਹ ਆ ਵੀ ਜੇ ਮੰਮੀ ਹੁਣੀ ਚਲੇ ਗਏ ਨਾ ਲੋਹੜੀ ਲੈ ਕੇ ਸੰਦੀਪ ਕੋ, ਤੇ ਸਾਰਾ ਹੀ ਕੰਮ ਖਰਾਬ ਹੋ ਜਾਣਾ ਵਾ। ਇਹਨਾਂ ਨੂੰ ਸਾਰੀ ਗੱਲ ਦਾ ਪਤਾ ਲੱਗ ਜਾਣਾ ਵਾ, ਉੱਥੇ ਕੀ ਆ ਤੇ ਕੀ ਨਹੀਂ ਆ।
ਤੁਸੀਂ ਨੀਗਾ ਜਾਣਾ, ਅਸੀਂ ਜਾਣਾ ਵਾ। ਤੇ ਹੁਣ ਕਿੱਦਾਂ ਚੱਲ ਜੀਏ ਉੱਥੇ? ਪਹਿਲਾਂ ਉਦੋਂ ਸੌਖਾ ਘਰ ਲੱਭ ਦਿੰਦੀ ਉਹਨੂੰ ਤੇ ਜਾਂ ਇਹਨਾਂ ਨੂੰ ਸੱਚੀ ਗੱਲ ਦੱਸ ਦਿੰਦੀ।
ਸੁਣੋ, ਅੱਖਾਂ ਮੀਟ ਕੇ ਬੈਠੇ ਜੇ। ਕੱਲ ਪਰਸੋਂ ਦਾ ਤੁਹਾਡਾ ਸਿਰ ਖਾਣ ਡਈ ਆ ਵੀ ਕੁੜੀ ਕੋ ਜਾਣਾ, ਕੁੜੀ ਕੋ ਜਾਣਾ। ਮੈਨੂੰ ਸਿੱਧੀ ਪੱਧਰੀ ਗੱਲ ਦੱਸ ਦੋ ਵੀ ਜਾਣ ਦਾ ਇਰਾਦਾ।
ਉਹ ਮਾਤਾ, ਦਵਾਈ ਲੈਣ ਜਾਣਾ ਵਾ, ਟੈਸਟ ਕਾਹਦੇ ਕਰਾਉਣੇ ਆ ਦੱਸ? ਮੈਂ ਕਹਿਣ ਡਿਆ ਬੀਪੀ ਉਹਦਾ ਘਟਿਆ ਵਾ ਤੇ ਦਵਾਈ ਲੈ ਕੇ ਅਸੀਂ ਆ ਜਾਣਾ ਵਾ। ਵੱਧ ਤੋਂ ਵੱਧ ਅੱਧਾ ਘੰਟਾ ਲੱਗ ਜੂਗਾ ਸਾਨੂੰ, ਤੇ ਤੁਸੀਂ ਬਾਅਦ ਚ ਚੱਲ ਜਿਓ। ਮੈਂ ਵੀ ਇਹਨਾਂ ਨੂੰ ਹੌਸਲੇ ਜੇ ਨਾਲ ਦੱਸ ਦਿੰਦਾ।
ਦੱਸ ਇਹਦੇ ਵਿੱਚ ਕਿੱਡੀ ਕੁ ਗੱਲ ਹੋ ਗਈ ਭਲਾ? ਤੁਸੀਂ ਤੇ ਐਵੇਂ ਹੀ ਨਾ ਝੱਟ ਹੀ ਗੁੱਸੇ ਦੇ ਵਿੱਚ ਆ ਜਾਂਦੇ।
ਚੱਲ ਆ ਜਾਗਾ ਹੁਣ, ਗੱਲਾਂ ਨਾ ਕਰੀ ਜਾ।
ਚਲੋ।
ਫੇਰ ਉਹਨਾਂ ਕਹਿਣਾ ਅੰਦਰੋਂ ਨਿਕਲਣ ਦੇ।
ਆ ਗਈ।
ਉਹੋ ਜਿਹਾ ਚਿੱਡੂ ਮੇਰਾ ਪੁੱਤ ਵਾ ਜਿਹੜਾ ਉਹਦੇ ਮਗਰ ਲਾ ਕੇ ਨਾ ਉਸੇ ਵੇਲੇ ਤੁਰ ਪੈਂਦਾ। ਕਿੰਨੀਆਂ ਗੱਲਾਂ ਇੱਥੇ ਕੀਤੀਆਂ ਵਾ। ਆ ਚੰਗੀ ਭਲੀ ਸੀ, ਕੋਈ ਇਹਨੂੰ ਦੁੱਖ ਨਹੀਂ ਤੇ ਕੋਈ ਇਹਨੂੰ। ਹੋਰ ਪੁੱਤ, ਕੀ ਕਰਨ ਡਈ ਸੀ?
ਕੁਝ ਨਹੀਂ ਮੰਮੀ, ਮੇਰੀ ਗੱਲ ਸੁਣੋ।
ਹਾਂ ਪੁੱਤ।
ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਰੁਪਿੰਦਰ।
ਹਾਂਜੀ।
ਚੱਲੀਏ ਫਿਰ?
ਚਲੋ ਫਿਰ, ਆਏ ਪੁੱਛ ਆਏ ਆ।
ਪੁੱਛ ਆਇਆ ਵਾਂ, ਗੱਲਾਂ ਵੀ ਸੁਣ ਆਇਆ ਉਹਨਾਂ ਦੀਆਂ।
ਕੀ ਕਹਿੰਦੇ ਆ ਹੁਣ?
ਕਹਿਣਾ ਉਹਨਾਂ ਨੇ ਕੀ, ਅੱਗੇ ਕਹਿੰਦੇ ਹੁੰਦੇ ਆ ਜੋ ਕੁਛ ਅੱਗੇ ਕਹਿੰਦੇ ਹੁੰਦੇ ਆ। ਬਹਾਨਾ ਮਾਰਿਆ ਮੈਂ ਹੁਣ ਵੀ ਬਿਮਾਰ ਹੋਈ ਆ ਤੇ ਦਵਾਈ ਲੈਣ ਜਾਣਾ ਵਾ।
ਚੱਲ ਫਿਰ ਵੀ ਕੁਛ ਨਾ ਕੁਛ ਤਾਂ ਕਹਿੰਦੇ ਹੀ ਹੋਣਗੇ, ਏਡੀ ਤੇ ਗੱਲ ਨਹੀਂ।
ਇਹੋ ਕਹਿੰਦੇ ਆ ਵੀ ਦਵਾਈ ਲੈ ਕੇ ਆ ਜਾਓ ਤੇ ਫੇਰ ਅਸੀਂ ਜਾਣਾ ਵਾ ਕੁੜੀ ਕੋ। ਤੂੰ ਹੁਣ ਸਾਂਭ ਲਈ ਬਾਅਦ ਚੋਂ ਗੱਲ ਤੂੰ ਆਪਣੀ।
ਕੋਈ ਗੱਲ ਨਹੀਂ ਆ, ਮੈਂ ਆਪੇ ਸਾਰੀ ਗੱਲ ਕਰ ਲੂੰਗੀ। ਤੁਸੀਂ ਕਿਉਂ ਫਿਕਰ ਕਰਦੇ ਆ?
ਮੁੜ ਕੇ ਤੈਨੂੰ ਗੱਲ ਨਹੀਂ ਆਉਣੀ, ਵੇਖੀ ਹਾਂ, ਮੁੜ ਕੇ ਉਹਨਾਂ ਮੇਰੇ ਦੁਆਲੇ ਹੋਣਾ ਵਾ।
ਕੁਛ ਨਹੀਂ ਕਹਿੰਦੇ ਉਹ, ਕੀ ਕਹਿ
ਕੁਛ ਨਹੀਂ ਕਹਿੰਦੇ ਉਹ।
ਜਦੋਂ
ਮੈਂ ਤੈਨੂੰ ਕਹਿਣ ਡਿਆ ਈ ਓ, ਅਜੇ ਵੀ ਨਾ ਜਾਈਏ। ਜੇ ਉਹਨਾਂ ਨੂੰ ਪਤਾ ਲੱਗ ਗਿਆ ਨਾ ਤੇ ਉਹਨਾਂ ਸਾਨੂੰ ਛੱਡਣਾ ਨਹੀਂ ਓ। ਤੈਨੂੰ ਤੇ ਪਤਾ ਨਹੀਂ ਕੁਛ ਕਹਿਣਾ ਕਿ ਨਹੀਂ ਕਹਿਣਾ।
ਚਲੋ ਮਰਜ਼ੀ ਤੁਹਾਡੀ, ਜਿੱਦਾਂ ਤੁਸੀਂ ਕਰਨੀ ਹੈ, ਮੈਂ ਤਾਂ ਕੁਛ ਕਹਿ ਨਹੀਂ ਸਕਦੀ। ਮੈਂ ਸੋ ਸਲਾਹ ਤੁਹਾਨੂੰ ਚੰਗੀ ਦਿੱਤੀ ਹੈ, ਗਾੜੀ ਤੁਹਾਨੂੰ ਜਿੱਦਾਂ ਠੀਕ ਲੱਗਦਾ।
ਪਹਿਲਾਂ ਝੂਠ ਮਾਰ ਮਾਰ ਕੇ ਨਾ ਤੂੰ ਕੁੜੀ ਦਾ ਰਿਸ਼ਤਾ ਕਰਾਤਾ, ਨਾ ਤੂੰ ਮੈਨੂੰ ਹੀ ਦੱਸਿਆ ਵੀ ਘਰ ਬਾਰ ਉਹਨਾਂ ਦਾ ਇਦਾਂ ਦਾ ਵਾ। ਮੈਨੂੰ ਹੀ ਦੱਸ ਦਿੰਦੀ।
ਜਾਨ ਤੇ ਖਾਧੀ ਸੀ ਨਾ ਸਾਰਿਆਂ ਜਣਿਆਂ ਨੇ, ਤੇ ਮੈਂ
ਜਾਨ ਖਾਧੀ ਤੇ ਮੈਂ ਤਾਂ ਤੇਰੇ ਨਾਲ ਹੀ ਗਿਆ ਸੀ ਨਾ, ਮੈਨੂੰ ਹੀ ਦੱਸ ਦਿੰਦੀ ਵੀ ਘਰ ਬਾਰ ਨਹੀਂ ਉਹਨਾਂ ਦਾ ਬਣਿਆ। ਮੈਂ ਵੀ ਇਹਨਾਂ ਨੂੰ ਹੌਸਲੇ ਜੇ ਨਾਲ ਦੱਸ ਦਿੰਦਾ।
ਦੱਸ ਇਹਦੇ ਵਿੱਚ ਕਿੱਡੀ ਕੁ ਗੱਲ ਹੋ ਗਈ ਭਲਾ? ਤੁਸੀਂ ਤੇ ਐਵੇਂ ਹੀ ਨਾ ਝੱਟ ਹੀ ਗੁੱਸੇ ਦੇ ਵਿੱਚ ਆ ਜਾਂਦੇ ਆ। ਇਹੋ ਗੱਲ ਹੀ ਬਸ, ਘਰ ਨਹੀਂ ਬਣਿਆ, ਉਹ ਨਹੀਂ ਬਣਿਆ, ਸਾਰਾ ਕੁਝ ਬਣ ਜਾਊਗਾ, ਏਡੀ ਗੱਲ ਨਹੀਂ ਹੈਗੀ। ਜਦੋਂ ਮੁੰਡਾ ਮਿਹਨਤੀ ਫਿਰ ਕਾਹਦੀ ਗੱਲ ਵਾ? ਮੈਂ ਤਾਂ ਸਗੋਂ ਆਪ ਪਛਤਾਉਣ ਡਈ ਆ। ਸਗੋਂ ਲੱਭਦਾ ਨਾ ਹੋ ਜਾਂਦਾ ਛੜੀ ਤੇ ਤੁਹਾਨੂੰ ਲੱਗ ਪਤਾ ਜਾਂਦਾ ਵੀ ਕਿੱਦਾਂ ਕੁੜੀਆਂ ਵਿਆਹੀ ਦੀਆਂ ਵਾਂ।
ਚੱਲ ਆ ਜਾਗਾ ਹੁਣ, ਗੱਲਾਂ ਨਾ ਕਰੀ ਜਾ।
ਚਲੋ।
ਫੇਰ ਉਹਨਾਂ ਕਹਿਣਾ ਅੰਦਰੋਂ ਨਿਕਲਣ ਦੇ।
ਆ ਗਈ। ਚੱਲ ਜਾਣਾ ਤੇ ਪੈਣਾ ਹੀ ਆ। ਹੋਵਾਂਗਾ ਤਿਆਰ ਤੇ ਚਲੀਏਗਾ।
ਚੱਲ ਧੁੱਪ ਹੀ ਗਏ ਆ ਕੱਪੜੇ।
ਆ ਗਈ ਮੰਮੀ ਨੂੰ ਦੱਸ ਕੇ। ਮੰਮੀ, ਫਿਰ ਆਪਾਂ ਆਏ ਹੋ ਕੇ ਆ ਜਾਣਾ ਵਾ ਛੇਤੀ।
ਚੱਲ ਜਾ ਲੈ ਕੇ ਤੇ ਛੇਤੀ ਆਓ, ਅਸੀਂ ਵੀ ਕਿਸੇ ਪਾਸੇ ਜਾਣਾ ਵਾ।
ਮੰਮੀ, ਆਹ ਭਲਾ ਕਿੱਦਾਂ ਦੀ ਗੱਲ ਹੋਈ? ਜਦੋਂ ਕਿਤੇ ਜਾਣਾ ਹੁੰਦਾ ਵਾ ਨਾ, ਤੁਸੀਂ ਖਿਜੇ ਹੀ ਪੈਣਾ ਹੁੰਦਾ ਵਾ। ਹੁਣ ਜਾਣਾ ਤੇ ਪੈਂਦਾ ਹੀ ਆ, ਜੇ ਦਵਾਈ ਮੁੱਕੀ ਤੇ ਲਿਆਉਣੀ ਨਹੀਂ ਆ?
ਨਹੀਂ, ਮੈਂ ਖਿਜੀ ਪੈਣਾ ਵਾ? ਤੂੰ ਤਾਂ ਉਦਣ ਹੀ ਬਿਮਾਰ ਹੁੰਨੀ ਆ ਜਿੱਦਣ ਕਿਤੇ ਮੈਂ ਮਰਨਾ ਜਾਣਾ ਹੁੰਦਾ ਵਾ। ਜਾ ਜਾ ਕੇ ਤਾਂ ਹੋਇਆ ਤੇ ਟਾਈਮ ਨਾਲ ਆ ਜਿਓ, ਅਸੀਂ ਕੁੜੀ ਕੋ ਜਾਣਾ ਵਾ।
ਕੋਈ ਗੱਲ ਨਹੀਂ, ਹੁਣ ਆ ਜਾਂਗੇ। ਜੇ ਉੱਥੇ ਰਸ਼ ਹੋਇਆ ਫਿਰ ਟਾਈਮ ਲੱਗਣਾ ਹੀ ਆ ਨਾ।
ਚੱਲ ਘਰੋਂ ਜਾਓਗੇ ਤੇ ਫੇਰ ਹੀ ਲੈ ਕੇ ਆਓਗੇ ਦਵਾਈ।
ਚੱਲ ਆ ਜਾ ਖਾਂ।
ਇੱਥੇ ਹੋੜੇ ਮੀੜੇ ਭਿੜੀ ਜਾ। ਆ ਨਾ ਚੰਗਾ ਹੋ ਗਿਆ ਤੁਸੀਂ ਆ ਹੀ ਗਏ ਜੇ, ਆਜੋ ਆਜੋ।
ਚੱਲ ਗਏ ਦਵਾਈ ਲੈਣ?
ਆਹੋ, ਦਵਾਈ ਲੈਣ ਤੇ ਚਲ ਗਏ ਆ, ਤੇ ਤਿਆਰੀ ਨਹੀਂ ਵੇਖੀ ਉਹਦੀ? ਉਹ ਦਵਾਈ ਲੈਣ ਜਾਣ ਵਾਲੀ ਸੀ। ਜਿਹੜਾ ਬੰਦਾ ਬਿਮਾਰ ਹੁੰਦਾ ਨਾ, ਉਹ ਤੇ ਜਿਹੜੇ ਕੱਪੜੇ ਪਾਏ ਆ ਉਹਨਾਂ 'ਚ ਹੀ ਤੁਰ ਪੈਂਦਾ ਵਾ। ਮਾਰ ਟੌਰ ਸੌਰ ਕੱਢ ਕੇ ਐਡਾ ਬੈਗ ਫੜਿਆ ਸੀ, ਮੈਨੂੰ ਨੀ ਪਤਾ ਵੀ ਉਹਦੇ ਵਿੱਚ ਕੀ ਪਾ ਕੇ ਲੈ ਗਈ ਆ ਤੇ ਕਿੱਥੇ ਗਈ ਆ।
ਉਹ ਚੱਲ ਕੋਈ ਗੱਲ ਨਹੀਂ, ਕਿਤੇ ਰਿਸ਼ਤੇਦਾਰੀ ਕੋਈ ਮਿਲ ਪੈਂਦਾ, ਹੋਰ ਪਾਟੇ ਕੱਪੜੇ ਪਾ ਕੇ ਚੱਲ ਜਾਣਾ ਸੀ ਉਹਨਾਂ ਨੇ।
ਬਸ ਇਹੋ ਤਾਂ ਤੁਹਾਡੀਆਂ ਗੱਲਾਂ ਮਾੜੀਆਂ ਵਾ, ਬਿਮਾਰ ਬੰਦੇ ਨੂੰ ਕੁਛ ਨੀ ਸੁੱਝਦਾ। ਉਹੋ ਜਿਹਾ ਚਿੱਡੂ ਮੇਰਾ ਪੁੱਤ ਵਾ ਜਿਹੜਾ ਉਹਦੇ ਮਗਰ ਲਾ ਕੇ ਨਾ ਉਸੇ ਵੇਲੇ ਤੁਰ ਪੈਂਦਾ। ਕਿੰਨੀਆਂ ਗੱਲਾਂ ਇੱਥੇ ਕੀਤੀਆਂ ਵਾ। ਆ ਚੰਗੀ ਭਲੀ ਸੀ, ਕੋਈ ਇਹਨੂੰ ਦੁੱਖ ਨਹੀਂ ਤੇ ਕੋਈ ਇਹਨੂੰ ਤਕਲੀਫ ਨਹੀਂ ਗੀ। ਆ ਝੂਠ ਬੋਲ ਕੇ ਗਈ ਜੇ। ਜੇ ਦਵਾਈ ਨਾ ਲੈ ਕੇ ਆਈ, ਮੈਂ ਦਵਾਈ ਵੇਖਣੀ ਆ, ਫੇਰ ਵੇਖਿਓ ਸਹੀ ਇਹਦਾ ਹਾਲ ਮੈਂ ਕੀ ਕਰਦੀ ਆ।
ਚੱਲ ਰਮਨ, ਤੈਨੂੰ ਮੈਂ ਕਿੰਨੀ ਵਾਰੀ ਸਮਝਾਇਆ ਵਾ, ਕੋਈ ਗੱਲ ਨਹੀਂ, ਦਵਾਈ ਲੈ ਕੇ ਆਉਂਦੇ ਆ ਤੇ ਵੇਖ ਲਈ ਤੂੰ। ਤੇ ਚੱਲ ਆ ਛੱਡ ਥਾਂ, ਕੋਈ ਚਾਹ ਬਣਾ ਕੇ ਦੇ ਘੁੱਟ। ਲੜਨ ਨਾਲ ਧਿਆਨ ਆ ਤੇਰਾ।
ਨਾ ਮੇਰਾ ਲੜਨ ਵੱਲ ਧਿਆਨ ਵਾ, ਉਹਨਾਂ ਦਾ ਤਾਂ ਨਹੀਂ ਹੈਗਾ। ਉਹ ਵੀ ਤਿਆਰ ਬਿਆਰ ਹੋਇਆ ਤੇ ਉਹ ਵੀ ਹੋਈ ਆ, ਇਹੋ ਜਿਹੀ ਦਵਾਈ ਲੈਣ ਚੱਲੇ ਆ। ਜਿਹੜਾ ਬੰਦਾ ਮਰਦਾ ਹੋਵੇ ਨਾ, ਉਹਨੂੰ ਤਾਂ ਪਾਣੀ ਦਾ ਘੁੱਟ ਨਹੀਂ ਲੱਭਦਾ। ਇਹ ਲੀੜਾ ਲੱਤਾ ਨਵਾਂ ਪਾ ਕੇ ਗਈ ਆ। ਇਹ ਨਾ ਕੋਈ ਦਾਲ ਚ ਕਾਲਾ ਤੇ ਹੈਗਾ ਵਾ, ਕਿਤੇ ਪੇਕੇ ਤੇ ਨਹੀਂ ਚਲ ਗਈ? ਬੈਗ 'ਚ ਕੱਪੜੇ ਜੇ ਵੀ ਪਏ ਆ। ਕੋਈ ਗੱਲ ਨਹੀਂ, ਆਉਂਦੇ ਦਵਾਈ ਤੇ ਇਹਦੀ ਮੈਂ ਵੇਖੂੰਗੀ। ਲਿਆ ਵਿਖਾਲ ਕਿਹੜੀ ਦਵਾਈ ਲੈ ਕੇ ਆਈ ਆ।
ਹਾਏ ਹਾਏ, ਭੈਣ ਨੇ ਏਡਾ ਵੱਡਾ ਕੰਮ ਦੱਸਤਾ ਵਾ, ਮੈਨੂੰ ਤੇ ਇਹ ਨਹੀਂ ਸਮਝ ਆਉਣ ਡਈ ਵੀ ਮੈਂ ਕੀ ਕਰਾਂ। ਮੈਂ ਤੇ ਫਾਹੇ ਲੱਗ ਗਈ ਆ। ਜੇ ਮੈਂ ਸੈੱਟ ਦਿੰਨੀ ਆ ਤਾਂ ਵੀ ਮਰਦੀ ਆ, ਜੇ ਨਹੀਂ ਦਿੰਦੀ ਤਾਂ ਵੀ ਮਰਨੀ ਆ। ਪਰ ਨਾ ਹੁਣ ਮਨਜਿੰਦਰ ਕੋਲਾ ਮੈਨੂੰ ਰੱਖਣਾ ਹੀ ਪੈਣਾ ਵਾ। ਜੇ ਨਾ ਰੱਖਾਂ ਤੇ ਭੈਣ ਛੁੱਟਦੀ ਆ। ਕੀ ਕਰਾਂ ਰੱਬਾ, ਕਿੱਥੇ ਆਣ ਕੇ ਫਸਾਤਾ ਈ ਮੈਨੂੰ। ਚੱਲ ਨਾ ਦੇ ਹੀ ਦਿੰਨੀ ਸੈੱਟ, ਕੋਈ ਨਹੀਂ, ਇੱਕ ਦੋ ਫੇਰਾ ਮਾਰੂੰਗੀ ਤੇ ਲੈ ਆਉਂਗੀ ਆਪਣਾ ਸੈੱਟ ਮੈਂ। ਇਹ ਕਿਹੜਾ ਕਿਤੇ ਭੱਜ ਚੱਲੀ ਆ। ਜੀਤ ਨਹੀਂ ਕਰਦਾ ਸੋਨਾ ਦੇਣ ਨੂੰ। ਚੱਲ ਹੁਣ ਕੀ ਕਰਨਾ ਫਿਰ।
ਲੈ ਭੈਣ, ਸੈੱਟ ਤੇ ਲੱਲਾ।
ਅੱਛਾ।
ਹੈਂ, ਪਰ ਇੱਕ ਗੱਲ ਹੀ ਉਹ, ਹੁਣ ਨਾ ਇਸ ਗੱਲ ਦਾ ਧਿਆਨ ਰੱਖੀ। ਹੁਣ ਦੇ ਦਵੀਂ ਮੇਰਾ ਸੈੱਟ, ਇਹ ਨਾ ਹੋਵੇ ਸਾਡਾ ਰਿਸ਼ਤਾ ਹੀ ਛੁੱਟ ਜੇ ਕਿਤੇ ਸੈੱਟ ਕਰਕੇ।
ਨਹੀਂ ਨਹੀਂ, ਮੈਂ ਪੂਰੀ ਕੋਸ਼ਿਸ਼ ਰੱਖਾਂਗੀ ਵੀ ਮੈਂ ਉਹਦੇ ਕੋਲ ਸੈੱਟ ਇੱਕ ਦੋ ਵਾਰ ਪਾ ਕੇ ਪੇਕਿਆਂ ਤੋਂ ਹੋ ਆਵੇਗੀ ਨਾ, ਤੇ ਫੇਰ ਉਹਦੇ ਕੋਲੋਂ ਮੈਂ ਉਹਨੂੰ ਪਹਿਲਾਂ ਜਦੋਂ ਪੇਕਿਆਂ ਤੋਂ ਆਇਆ ਕਰੂਗੀ, ਮੈਂ ਉਹਦੇ ਆਖਣਾ ਪੁੱਤ ਲਿਆ ਮੈਂ ਰੱਖ ਲਾਂ।
ਆਹੋ।
ਉਹਦੇ ਕੋਲ ਲੈ ਕੇ ਰੱਖ ਲਿਆ ਕਰਾਂਗੀ ਨਾ, ਤੇ ਫਿਰ ਯਕੀਨ ਬਣ ਜਾਊਗਾ, ਜਦੋਂ ਜਾਏਗੀ ਫੇਰ ਦੇ ਦਾਂਗੀ।
ਤੇ ਏਦਾਂ ਕਰਿਓ, ਮੇਰੀ ਗੱਲ ਸੁਣੋ, ਥੋੜੇ ਬਹੁਤੇ ਪੈਸੇ ਜੋੜ ਕੇ ਤੇ ਮਾੜਾ ਮੋਟਾ ਬਣਾ ਹੀ ਦਿਓ ਉਹਨੂੰ ਇਹਦੇ ਵਿੱਚ ਵਿੱਚ ਹੀ।
ਉਹ ਤੇ ਹੁਣ ਬਾਅਦ ਚ ਕਰਾਂਗੇ, ਹੁਣ ਪੈਰ ਤੇ ਨਹੀਂ ਕੰਮ ਇਹ ਹੁੰਦਾ, ਕੀ ਕਰਾਂ।
ਆਹੋ। ਆਹੋ, ਚੱਲ ਚੱਲ ਸਾਰ ਲਾ ਭੈਣ ਟਾਈਮ ਆਪਣਾ, ਹੁਣ ਤੂੰ ਕੀ ਕਰਾਂ ਫਿਰ ਮੈਂ ਭੈਣ।
ਹਾਂ।
ਇੱਕ ਵਾਰੀ ਖੋਲ ਕੇ ਨਾ ਚੈੱਕ ਕਰ ਲਾ, ਵੇਖ ਲਾ, ਜਿੱਦਾਂ ਦਾ ਮੈਂ ਦੇਣਾ ਵਾ ਨਾ ਉਦਾਂ ਦਾ ਸੈੱਟ ਲੈਣਾ ਹੀ ਮੁੜ ਕੇ।
ਤੇਰਾ ਹੀ ਤੈਨੂੰ ਦੇਣਾ ਵਾ, ਮੈਂ ਕਿਹੜਾ ਕਿਤੇ ਹੋਰ ਵਟਾ ਦੇਣਾ ਵਾ।
ਆਹੋ।
ਵੇਖਾਂ ਸੋਹਣਾ ਵਾ ਸੈੱਟ ਤੇਰਾ।
ਆ ਵੇਖ ਲਾ, ਸਾਰਾ ਕੁਛ ਹੈਗਾ ਹੀ ਉਹ ਨਾਲ ਹੁਣ।
ਵਧੀਆ ਵਾ। ਕੋਈ ਗੱਲ ਨੀ ਸਾਰਾ, ਹਾਂ ਸਭ ਕੁਛ ਹੀ ਹੈਗਾ।
ਠੀਕ ਵਾ ਨਾ?
ਹਾਂ।
ਤੇ ਹੁਣ ਏਦਾਂ ਕਰੀ, ਜਿੱਦਾਂ ਖੜਨਾ ਨਾ ਏਦਾਂ ਹੀ ਮੈਨੂੰ ਵਾਪਸ ਦੇ ਜੀ। ਠੀਕ ਆ।
ਏਦਾਂ ਹੀ ਤੈਨੂੰ ਦੇ ਕੇ ਜਾਵਾਂਗੀ। ਆਹ।
ਆਹੋ, ਤੇ ਹੁਣ ਇਹਨੂੰ ਬੰਦ ਕਰਕੇ ਨਾ ਤੇ ਲੁਕਾ ਲਾ, ਇਹ ਨਾ ਹੋਵੇ ਮਨਜਿੰਦਰ ਆ ਜੇ ਤੇ ਮੈਨੂੰ ਛਿੱਤਰ ਫੇਰ ਜੇ ਮੁੜ ਕੇ ਕਿ ਤੂੰ ਹੁਣ ਆਹ ਕੰਮ ਕਰਨ ਡੈ ਪਈ ਆ।
ਆਹ, ਇਹ ਵੀ ਗੱਲ ਠੀਕ। ਕੋਈ ਨੀ, ਮੈਂ ਬੈਗ ਚ ਪਾ ਲੈਨੀ ਆ।
ਆਹੋ।
ਤੇ ਬੈਗ ਚ ਪਾ ਕੇ।
ਚੁੱਪ ਕਰਕੇ ਨਾ ਤੇ ਬੈਗ 'ਚ ਪਾ ਲਾ, ਤੇ ਜਿੱਦਾਂ ਜਿੱਦਾਂ ਮੈਂ ਕਿਹਾ ਉਦਾਂ ਹੀ ਕਰੀ ਹੁਣ, ਚੰਗਾ?
ਠੀਕ ਆ, ਠੀਕ ਆ।
ਆਹੋ।
ਨਹੀਂ ਕੋਈ ਨੀ, ਤੂੰ ਫਿਕਰ ਨਾ ਕਰ ਕਿਸੇ ਗੱਲ ਦਾ।
ਆਹੋ, ਤੇ ਹੁਣ ਲੁਕਾ ਕੇ ਰੱਖੀ।
ਏਦਾਂ ਹੀ ਕਰਾਂਗੀ, ਤੂੰ ਮੇਰੀ ਭੈਣ ਵਾ, ਮੈਂ ਤੇਰੇ ਨਾਲ ਧੋਖਾ ਥੋੜਾ ਕਰਨਾ ਵਾ। ਤੂੰ ਮੇਰੀ ਇੱਜ਼ਤ ਰੱਖੀ ਆ ਤੇ ਮੈਂ ਵੀ ਤੇਰੀ ਰੱਖਾਂਗੀ।
ਚੱਲ ਠੀਕ ਆ ਭੈਣ, ਕੋਈ ਗੱਲ ਨਹੀਂ, ਮੈਨੂੰ ਵੀ ਤਰਸ ਹੀ ਆ ਗਿਆ ਤੇਰੇ ਤੇ ਵੀ ਮੇਰੀ ਵੱਡੀ ਭੈਣ ਆ, ਮੈਂ ਕਿੱਦਾਂ ਮਨਾ ਕਰਾਂ ਹੁਣ ਤੈਨੂੰ, ਹੈਂ।
ਹਾਂ।
ਚੱਲ ਤੂੰ ਬਹਿ ਤੇ ਮੈਂ ਰੋਟੀ ਪਕਾ ਕੇ ਲਿਆਉਣੀ ਆ।
ਮੈਂ ਵੀ ਮਾਣ ਤਾਣ ਨਾਲ ਹੀ ਆਈ ਸਾਂ।
ਆਹੋ, ਚੱਲ ਕੋਈ ਨਹੀਂ, ਬਹਿ ਜਾ ਫਿਰ ਤੂੰ ਹੁਣ, ਰੋਟੀ ਖਾ ਕੇ ਜਾਈਂ।
ਹਾਂ ਚਲੋ ਕੋਈ ਨੀ, ਰੋਟੀ ਤੇ ਮੈਂ ਖਾ ਕੇ ਆਈ ਹਾਂ।
ਨਹੀਂ ਨਹੀਂ, ਰੋਟੀ ਖਾ ਕੇ ਜਾਵੀਂ ਹੁਣ।
ਚਲੋ ਚੰਗਾ ਹੋ ਗਿਆ ਈ, ਭਲਾ ਹੋਵੇ ਉਹਦਾ, ਮਹਾਰਾਜ ਇਹਨੂੰ ਬਹੁਤਾ ਦੇ, ਮੇਰੀ ਇੱਜ਼ਤ ਰੱਖ ਲਈ ਆ, ਨਹੀਂ ਤੇ ਮੈਂ ਕੀ ਕਰਨਾ ਸੀ, ਨਾ ਮੁੱਕਰ ਜਾਂਦੀ ਨਾ ਦਿੰਦੀ, ਕੀ ਲੈ ਕੇ ਜਾਂਦੀ ਮੈਂ। ਪੁੱਤ ਤੋਂ ਵੀ ਝੂਠੀ ਪੈਣਾ ਸੀ, ਆਖਣਾ ਬੜੀ ਗਈ ਹਾਂ ਭੈਣ ਕੋਲ ਲੈਣ, ਦੇਤਾ ਤੈਨੂੰ। ਤੇ ਚਲੋ ਰੱਬ ਭਲਾ ਕਰੇ ਇਹਦਾ ਜਿਹਨੇ ਦੇਤਾ, ਮੇਰਾ ਮਾਣ ਰੱਖ ਲਿਆ, ਸ਼ੁਕਰ ਆ ਉਹ ਜਾਣ ਮੇਰੀ ਇੱਜ਼ਤ ਰਹਿ ਗਈ। ਹਾਂ।
ਚੱਲ ਭੈਣ ਨੂੰ ਰੋਟੀ ਤੇ ਖਵਾਲਤੀ ਆ, ਹੁਣ ਨਾ ਡਰ ਲੱਗਣ ਡਿਆ ਕਿਤੇ ਮਨਜਿੰਦਰ ਨਾ ਆ ਜੇ। ਜੇ ਕਿਤੇ ਮਨਜਿੰਦਰ ਨੂੰ ਮਾੜੀ ਮੋਟੀ ਭਿਣਕ ਲੱਗ ਗਈ ਨਾ, ਉਹਨੇ ਤੇ ਮੈਨੂੰ ਜਿੰਦੀ ਨੂੰ ਮਾਰ ਛੱਡਣਾ ਵਾ। ਹਾਏ ਰੱਬਾ, ਕੀ ਕਰਾਂ ਹੁਣ? ਭੈਣ ਨੂੰ ਕਹਿ ਵੀ ਨਹੀਂ ਸਕਦੀ ਵੀ ਹੁਣ ਤੂੰ ਚੱਲ ਜਾ ਦਵਾ ਦਵਾ। ਚੱਲ ਕਹਿ ਦਿੰਨੀ ਆ, ਫਿਰ ਕੀ ਆ, ਕਹਿ ਹੀ ਦਿੰਨੀ ਆ ਵੀ ਭੈਣ ਬੱਸ ਲੰਘ ਜਾਣੀ ਆ ਤੇ ਤੂੰ ਜਾ ਹੁਣ ਟਾਈਮ ਦੇ ਨਾਲ। ਕੋਈ ਨਹੀਂ, ਇੱਕ ਦੋ ਫੇਰਾ ਮਾਰੂੰਗੀ ਮਗਰੋਂ ਮੈਂ, ਤੇ ਸੈੱਟ ਤੇ ਆਪਣਾ ਲੈ ਆਉਂਗੀ ਉਦਾਂ ਮੈਂ। ਹੁਣ ਇਹ ਬੰਦੇ ਨੂੰ ਨਾ ਪਤਾ ਲੱਗ ਜੇ ਕਿਤੇ।
ਚੱਲ ਸਾਗ ਤੇ ਬਣ ਗਿਆ ਵਾ, ਮੰਮੀ ਨੂੰ ਕਹਿੰਨੀ ਆ ਕਿ ਅੰਦਰ ਰੱਖ ਲਓ, ਬਾਅਦ ਵਿੱਚ ਤੜਕਾ ਲਾ ਲੈਨੇ ਆ। ਹਜੇ ਤੇ ਠੰਡ ਹੀ ਬੜੀ ਲੱਗਣ ਡਈ ਆ ਤੇ।
ਸੰਦੀਪ, ਸਤਿ ਸ਼੍ਰੀ ਅਕਾਲ।
ਭਾਬੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ?
ਹਾਂਜੀ, ਠੀਕ ਠਾਕ।
ਘਰ ਦੇ ਘਰੇ ਹੀ ਆ?
ਹਾਂਜੀ, ਘਰੇ ਸਾਰੇ। ਤੁਸੀਂ ਫੋਨ ਹੀ ਕਰ ਦਿੰਦੇ ਮੈਨੂੰ।
ਫੋਨ ਕੀ ਕਰਨਾ ਸੀ, ਏਦਾਂ ਹੀ ਮਾੜਾ ਜਿਹਾ ਗਏ ਸੀ ਕਿਤੇ ਤੇ ਮੈਂ ਚੱਲ ਆਉਂਦੇ ਆਉਂਦੇ ਹੋ ਜਾਣੇ ਆ।
ਅੱਛਾ, ਤੇ ਮੰਮੀ ਹੁਣੀ ਨਹੀਂ ਆਏ?
ਨਹੀਂ, ਉਹ ਨਹੀਂ ਆਏ ਨਾਲ।
ਚਲ ਆਜੋ, ਬਹਿ ਜਾਓ।
ਇੱਥੇ ਆ ਜਾਓ ਭਾਬੀ।
ਕੋਈ ਗੱਲ ਨਹੀਂ। ਹੋਰ ਠੀਕ ਠਾਕ ਭਾਜੀ ਹੁਣੀ?
ਹਾਂਜੀ, ਸਾਰੇ ਵਧੀਆ। ਮੰਮੀ ਹੁਣੀ ਠੀਕ ਠਾਕ ਵਾ?
ਵਧੀਆ, ਸਭ ਠੀਕ ਠਾਕ ਹੀ।
ਮੰਮੀ ਤੇ ਮੈਨੂੰ ਕਹਿਣ ਡੇ ਸੀ ਕਿ ਮੈਂ ਆਉਣਾ ਵਾ ਤੇ ਬਾਅਦ ਚ ਆਈ ਨਹੀਂ ਉਹ।
ਆਉਣਾ ਤੇ ਹੈਗਾ ਸੀ ਸੰਦੀਪ, ਪਤਾ ਨਾ ਗੱਲ ਕੀ ਸੀ, ਅਸੀਂ ਗਏ ਸੀ ਦਵਾਈ ਲੈਣ ਤੇ ਮੈਂ ਕਿਹਾ ਚੱਲ ਹੁਣ ਲਾਗੋਂ ਲੰਘਣਾ ਵਾ ਤੇ ਫਿਰ ਤੈਨੂੰ ਪਤਾ ਏਦਾਂ ਜੀ ਕਰਦਾ ਵਾ ਜਾਣ ਨੂੰ, ਤੇ ਤਾਂ ਕਰਕੇ ਮੈਂ ਕਿਹਾ ਚੱਲ ਨਾਲ ਤੈਨੂੰ ਲੋਹੜੀ ਦੇ ਜਾਂਦੇ ਆ ਤੇ ਨਾਲੇ ਹੋ ਜਾਂਦੇ ਆ।
ਚੱਲ ਭਾਬੀ, ਜੇ ਆਉਣਾ ਸੀ ਨਾ ਫੋਨ ਕਰ ਦਿਆ ਕਰੋ ਇੱਕ ਵਾਰੀ ਮਾੜਾ ਜਿਹਾ। ਜੇ ਅਸੀਂ ਬਾਈ ਚਾਂਸ ਘਰ ਨਾ ਹੁੰਦੇ ਤੇ ਫੇਰ?
ਚੱਲ ਫੋਨ ਦੀ ਹੈ ਤੇ ਸਹੀ, ਮੈਂ ਸੋਚਿਆ ਘਰੇ ਹੀ ਹੋਣੇ ਆ, ਕਿੱਥੇ ਜਾਣਾ ਆ।
ਸਗੋਂ ਮੰਮੀ ਕਹਿਣ ਡੇ ਕਿ ਮਾਸੀ ਕੋ ਹੋ ਕੇ ਆਉਣਾ ਵਾ, ਜੇ ਅੱਜ ਅਸੀਂ ਮਾਸੀ ਕੋ ਚੱਲ ਜਾਂਦੇ ਤੇ ਤੁਹਾਨੂੰ ਫੇਰਾ ਹੀ ਪੈਣਾ ਸੀ।
ਚੱਲ ਕੋਈ ਨਹੀਂ, ਜੇ ਨਾ ਟੱਕਰਦੇ ਫਿਰ ਕੀ ਕਰਨਾ ਸੀ, ਫਿਰ ਆਪੇ ਬਾਅਦ ਚ ਮੰਮੀ ਹੁਣੀ ਆ ਜਾਂਦੇ।
ਚਲੋ ਕੋਈ ਗੱਲ ਨਹੀਂ, ਤੁਸੀਂ ਬੈਠੋ, ਮੈਂ ਲਿਆਵਾਂ ਪਾਣੀ।
ਹਾਂ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਪ੍ਰਾਹੁਣੇ ਆ ਗਏ, ਦੱਸਿਆ ਹੀ ਨਹੀਂ ਭਾਜੀ।
ਹੋਰ ਸੁਣਾਓ, ਠੀਕ ਠਾਕ?
ਸਤਿ ਸ਼੍ਰੀ ਅਕਾਲ ਭਾਜੀ।
ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ।
ਬਹਿ ਜਾਓ।
ਫੋਨ ਫਾਨ ਕੀਤਾ ਤੁਸੀਂ?
ਉਹ ਫੋਨ ਫਾਨ ਕੀ ਕਰਨਾ ਸੀ ਭਾਜੀ, ਏਦਾਂ ਹੀ ਲਾਗੋਂ ਲੰਘਣ ਡੇ ਤੇ ਮੈਂ ਚੱਲ ਹੋ ਹੀ ਜਾਂਦੇ ਆ।
ਚਲੋ ਵਧੀਆ ਕੀਤਾ ਭਾਜੀ, ਠੀਕ ਆ ਗਏ।
ਉਹ ਆਹੋ, ਇਹ ਠੀਕ ਨਹੀਂ ਸੀ ਤੇ ਦਵਾਈ ਜੀ ਲੈਣ ਆਏ ਸੀ ਇਹਦੀ।
ਅੱਛਾ ਅੱਛਾ।
ਤੇ ਮੈਂ ਚੱਲ ਸੰਦੀਪ ਕੋ ਹੋ ਜਾਂਦੇ, ਕੀ ਲਾਗੋਂ ਲੰਘਣਾ ਏਦਾਂ।
ਠੀਕ ਹੈ ਠੀਕ ਹੈ, ਸ਼ਹਿਰ ਗਏ ਸੀ?
ਆਹੋ, ਸ਼ਹਿਰ ਗਏ ਸੀ।
ਠੀਕ ਹੈ ਠੀਕ ਹੈ। ਲੈਂਦਾ ਪਾਣੀ ਪੂਣੀ?
ਕੋਈ ਨਹੀਂ ਕੋਈ ਨਹੀਂ, ਪੀ ਲੈਨੇ ਪਾਣੀ।
ਸੰਦੀਪ। ਲਿਆਓ ਪਾਣੀ।
ਹੋਰ ਠੀਕ ਆ ਮਾਸੀ ਹੁਣੀ?
ਹਾਂਜੀ, ਠੀਕ ਠਾਕ ਆ, ਸਾਰੇ ਵਧੀਆ ਵਾ। ਤੇ ਮੰਮੀ ਡੈਡੀ ਨਹੀਂ ਆਏ? ਲੈ ਆਉਂਦੇ ਨਾਲ ਹੀ।
ਉਹਨਾਂ ਨੇ ਕੀ ਆਉਣਾ ਵਾ ਵੀਰ ਜੀ, ਤੁਹਾਨੂੰ ਪਤਾ ਤੇ ਸਹੀ ਆ ਵੀ ਘਰ ਵੀ ਕਿਸੇ ਨੇ ਨਾ ਕਿਸੇ ਨੇ ਰਹਿਣਾ ਹੀ ਆ।
ਹਾਂਜੀ। ਇਹ ਤੇ ਗੱਲ ਹੈਗੀ ਆ, ਉਹ ਆਏ ਨਹੀਂ ਨਾ। ਮੈਂ ਵੀ ਹੋ ਜਾਂਦੇ ਕਿਤੇ।
ਕੋਈ ਨਹੀਂ, ਆਉਣਗੇ ਫਿਰ ਕਿਸੇ ਦਿਨ ਆਉਣਗੇ, ਆਖਣ ਦੇ ਹੀ ਚੱਲ ਮੈਂ ਕਿਹਾ ਲੰਘਦੇ ਲੰਘਦੇ ਹੋ ਜਾਂਦੇ ਆ, ਤੁਹਾਨੂੰ ਪਤਾ ਫਿਰ ਏਦਾਂ ਜੀ ਨਹੀਂ ਕਰਦਾ ਜਾਣ ਨੂੰ ਲਾਗੋਂ।
ਇਹ ਤੇ ਗੱਲ ਹੈਗੀ ਆ, ਸੰਦੀਪ ਵੀ ਕਹਿਣੇ ਮੰਮੀ ਹੁਣ ਆਉਣਾ ਵਾ, ਮੈਂ ਤਾਂ ਪੁੱਛਣ ਡਿਆ ਸੀ।
ਪ੍ਰਾਹੁਣੇ ਤੇ ਅੱਜ ਅਚਾਨਕ ਹੀ ਆ ਗਏ ਆ ਤੇ।
ਸੰਦੀਪ, ਤੁਸੀਂ ਬੈਠੋ, ਮੈਂ ਚਾਹ ਪਾਣੀ ਦਾ ਸਮਾਨ ਲੈ ਕੇ ਆਉਣਾ, ਠੀਕ ਆ?
ਹਾਂਜੀ, ਲੈ ਆਓ।
ਉਹ ਨਹੀਂ ਨਹੀਂ ਭਾਜੀ, ਬਹਿ ਜਾਓ ਤੁਸੀਂ।
ਉਹ ਭਾਜੀ ਬਹਿ ਜਾਓ ਤੁਸੀਂ, ਅਸੀਂ ਤਾਂ ਅੱਗੇ ਦਵਾਈ ਲੈ ਕੇ ਆਏ ਆ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ ਭਾਜੀ, ਮੈਂ ਲੈ ਕੇ ਆ ਗਿਆ।
ਉਹ ਬੈਠੋ ਸਹੀ ਤੁਸੀਂ, ਡਾਕਟਰ ਨੇ ਅੱਗੇ ਸਭ ਕੁਝ ਬੰਦ ਕੀਤਾ ਵਾ ਤੇ ਅਸੀਂ ਚਾਹ ਹੀ ਪੀਣੀ, ਅਸੀਂ ਚੱਲ ਜਾਣਾ ਵਾ, ਸਾਨੂੰ ਛੇਤੀ ਆ ਥੋੜੀ ਜਿਹੀ।
ਉਹ ਏਦਾਂ ਚੰਗਾ ਨਹੀਂ ਲੱਗਦਾ ਭਾਜੀ ਬੰਦਾ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਅਸੀਂ ਕਿਹੜਾ ਬਗਾਨੇ ਘਰ ਆਏ ਆ।
ਸੰਦੀਪ, ਬਣਾਓ ਚਾਹ ਫਿਰ।
ਹਾਂਜੀ, ਡੇ ਮੰਮੀ ਬਣਾਉਣ ਚਾਹ। ਚਲੋ ਠੀਕ ਆ, ਲਿਆਉਣੀ ਮੈਂ ਚਾਹ। ਮੰਮੀ ਜੀ।
ਹਾਂ ਪੁੱਤ।
ਮੰਮੀ, ਬਾਹਰ ਪ੍ਰਾਹੁਣੇ ਆਏ ਆ, ਮਿਲ ਲੈਣਾ ਸੀ।
ਹਾਂ। ਪ੍ਰਾਹੁਣੇ ਆਏ?
ਹਾਂਜੀ, ਵੀਰ ਜੀ ਤੇ ਭਾਬੀ ਜੀ ਆਏ ਆ।
ਫੋਨ ਕੀਤਾ? ਫੋਨ ਕਰਕੇ ਆਏ ਕਿ ਓਦਾਂ ਹੀ ਆ ਗਏ ਨੇ?
ਨਹੀਂ ਨਹੀਂ, ਉਹ ਤੇ ਅਚਾਨਕ ਆਏ ਸੀ, ਇੱਧਰ ਦਵਾਈ ਲੈਣ ਆਏ ਸੀ ਤੇ ਕਹਿੰਦੇ ਚੱਲ ਜਾਂਦੇ ਜਾਂਦੇ ਹੋ ਜਾਂਦੇ ਆ।
ਹੂੰ। ਅੱਛਾ।
ਤੁਸੀਂ ਮਿਲ ਆਓ ਤੇ ਮੈਂ ਚਾਹ ਬਣਾਉਣੀ ਆ।
ਅੱਛਾ। ਹਾਂ ਹਾਂ, ਚਲ।
ਚਲੋ ਠੀਕ ਆ।
ਚੰਗਾ, ਬਣਾ ਲਾ।
ਮੈਨੂੰ ਤੇ ਇਹਨਾਂ ਦੀ ਸਮਝ ਨਹੀਂ ਆਉਣ ਡਈ। ਮੰਮੀ ਕਹਿੰਦੇ ਸੀ ਕਿ ਮੈਂ ਆਉਣਾ ਵਾ, ਤੇਰਾ ਡੈਡੀ ਵੀ ਤਿਆਰ ਹੋਇਆ ਨਾਲ, ਤੇ ਬਾਅਦ ਚ ਭਾਬੀ ਉਹਨਾਂ ਨੂੰ ਭੇਜ ਦਿੱਤਾ ਵਾ। ਪਤਾ ਨਹੀਂ ਕੀ ਗੱਲ ਹੋਈ ਆ। ਠੀਕ ਠਾਕ ਵੀ ਹੈਗੇ ਮੰਮੀ, ਦੱਸਿਆ ਮੈਨੂੰ ਕੁਝ ਨਹੀਂ ਆ ਭਾਬੀ ਨੇ, ਬਸ ਇਹੀ ਕਹੀ ਜਾਂਦੇ ਕੋਈ ਗੱਲ ਨਹੀਂ, ਠੀਕ ਵਾ। ਮੈਨੂੰ ਤੇ ਸੱਚੀ ਬੜੀ ਟੈਨਸ਼ਨ ਹੋਣ ਡਈ ਆ। ਇਦਾਂ ਕਰਦੀ ਆ, ਪ੍ਰਾਹੁਣੇ ਜਾਂਦੇ ਆ ਨਾ ਤੇ ਮੰਮੀ ਨੂੰ ਫੋਨ ਲਾਉਣੀ ਆ ਕਿ ਮੰਮੀ ਤੁਸੀਂ ਕਿਉਂ ਨਹੀਂ ਆਏ, ਮੈਂ ਸਗੋਂ ਤੁਹਾਨੂੰ ਉਡੀਕਣ ਡਈ ਸੀ।
ਇੱਕ ਗੱਲੋਂ ਚੰਗਾ ਵੀ ਆ, ਜੇ ਮੰਮੀ ਆ ਜਾਂਦੇ ਨਾ ਤੇ ਇੱਥੇ ਖਲਾਰਾ ਪੈ ਜਾਣਾ ਸੀ। ਮੰਮੀ ਨੇ ਵੇਖ ਕੇ ਹੈਰਾਨ ਰਹਿ ਜਾਣਾ ਸੀ ਘਰ ਬਾਹਰ, ਫਿਰ ਮੈਂ ਇੱਥੇ ਕੀ ਕਰਨਾ ਸੀ? ਜੇ ਬਿਮਾਰ ਹੋ ਜਾਂਦੇ ਤੇ ਫੇਰ। ਚੱਲ ਰੱਬ ਜੋ ਵੀ ਕਰਦਾ ਵਾ ਨਾ, ਠੀਕ ਹੀ ਕਰਦਾ ਵਾ।
ਠੰਡ ਵੀ ਭਾਜੀ ਵੱਧਦੀ ਜਾਣ ਡਈ ਆ। ਹੈਂ।
ਮੀਂਹ ਨਹੀਂ ਨਾ ਪੈਣ ਡਿਆ, ਉਹਦੇ ਕਰਕੇ ਨਾ ਲੋਕੀ ਬਿਮਾਰ ਬੜੇ ਹੋਣ ਡੇ ਆ।
ਹਾਂਜੀ। ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਪੁੱਤ, ਜਿੰਦੇ ਰਹੋ, ਗੁਰੂ ਭਲਾ ਕਰੇ।
ਬਹਿ ਜਾਓ ਮੰਮੀ।
ਹੋਰ ਸੁਣਾਓ?
ਹਾਂਜੀ, ਵਧੀਆ, ਠੀਕ ਠਾਕ।
ਠੀਕ ਠਾਕ, ਅੱਛਾ।
ਹਾਂਜੀ, ਹੋਰ ਤੁਸੀਂ ਦੱਸੋ?
ਠੀਕ ਆ ਪੁੱਤ, ਬਹੁਤ ਸੋਹਣਾ।
ਚਲੋ ਵਧੀਆ ਚਾਹੀਦਾ।
ਹਾਂ, ਜਿਹੜੀ ਘੜੀ ਲੰਘੇ ਬਹੁਤ ਸੋਹਣੀ ਆ।
ਸਿਹਤਾਂ ਠੀਕ ਠਾਕ ਨੇ?
ਹਾਂ, ਸਿਹਤਾਂ ਵੀ ਠੀਕ ਆ।
ਠੀਕ ਠੀਕ ਆ। ਚਲੋ
ਤੇ ਤੁਸੀਂ ਦੱਸਿਆ ਨੀ ਆਉਣ ਲੱਗਿਆ, ਫੋਨ ਹੀ ਨੀ ਕੀਤਾ ਕਿਤੇ।
ਦੱਸਣਾ ਕੀ ਆ ਮਾਸੀ ਜੀ, ਏਦਾਂ ਹੀ ਮਾੜਾ ਜਿਹਾ ਸ਼ਹਿਰ ਗਏ ਸੀ ਤੇ ਆਉਂਦੇ ਆਉਂਦੇ ਮੈਂ ਕਿਹਾ ਚਲ ਹੋਈ ਜਾਂਦੇ ਸੰਦੀਪ ਕੋਲ, ਚੱਲ ਫਿਰ ਵੀ ਲਾਗੋਂ ਲੰਘਣਾ ਵਾ, ਚੰਗੇ ਨਹੀਂ ਲੱਗੀਦਾ।
ਹੂੰ
ਫਿਰ ਵਿਚਾਰੀ ਸੋਚਦੀ ਰਹਿੰਦੀ ਆ ਵੀ ਕੋਈ ਆਉਂਦਾ ਨਹੀਂ ਚਾਹੇ ਕਿੱਦਾਂ ਵਾ, ਤੇ ਮੰਮੀ ਹੁਣਾਂ ਦਾ ਵੀ ਟਾਈਮ ਨਹੀਂ ਸੀ ਥੋੜਾ ਜਿਹਾ।
ਹੂੰ। ਨਹੀਂ, ਉਹ ਤੇ ਪੁੱਤ ਬਹੁਤ ਵਧੀਆ ਕੀਤਾ ਤੁਸੀਂ ਕਿ ਲਾਗੋਂ ਦੀ ਕਿਉਂ ਏਦਾਂ ਲੰਘਣਾ, ਸਗੋਂ ਜਦੋਂ ਲੰਘਦੇ ਹੁੰਦੇ ਆ ਸ਼ਹਿਰ ਸ਼ੁਰ ਨੂੰ ਹੋ ਕੇ ਜਾਇਆ ਕਰੋ, ਕੋਈ ਗੱਲ ਨੀ।
ਹਾਂਜੀ, ਤਾਂ ਹੀ ਮੈਂ ਸੋਚਿਆ, ਮੈਂ ਕਿਹਾ ਚਲ ਹੋ ਜਾਂਦੇ ਆ, ਨਾਲੇ ਮੁੜ ਕੇ ਫੇਰ ਤੁਹਾਨੂੰ ਪਤਾ ਠੰਡ ਬੜੀ ਆ, ਕਿਹੜਾ ਰੋਜ਼ ਦਿਹਾੜੀ ਘਰੋਂ ਨਿਕਲਿਆ ਜਾਂਦਾ ਵਾ।
ਹਾਂ, ਨਹੀਂ ਨਿਕਲਿਆ ਜਾਂਦਾ, ਇਹ ਤੇ ਗੱਲ ਹੈਗੀ ਆ। ਨਹੀਂ, ਬਹੁਤ ਸੋਹਣਾ ਕੀਤਾ ਆ ਗਏ ਤੇ ਚੰਗਾ ਹੋ ਗਿਆ ਕਿ ਵਧੀਆ ਆਉਣਾ ਹੀ ਚਾਹੀਦਾ।
ਹਾਂਜੀ, ਹੋਰ ਤੁਸੀਂ ਦੱਸੋ?
ਹਾਂ, ਠੀਕ ਠਾਕ ਆ ਪੁੱਤ, ਵਧੀਆ।
ਤੁਸੀਂ ਮੁੜ ਕੇ ਆਏ ਨਹੀਂ ਆ, ਫੇਰਾ ਹੀ ਮਾਰਨਾ ਸੀ।
ਕੋਈ ਨੀ ਆ ਜਾਂਗੇ, ਠੰਡ ਠੁੰਡ ਕਰਕੇ ਨਹੀਂ ਨਿਕਲਿਆ ਜਾਂਦਾ ਅਜੇ।
ਆਹੋ, ਨਹੀਂ ਚਲੋ ਉਹ ਤੇ ਹੈ ਹੀ ਆ।
ਹਾਂ, ਠੰਡ ਬੜੀ ਆ।
ਹਾਂ,
ਸੰਦੀਪ ਪੁੱਤ, ਚਾਹ ਬਣੀ ਆ ਤੇ ਲੈ ਆਉਣੀ ਸੀ।
ਕੋਈ ਗੱਲ ਨਹੀਂ ਮਾਸੀ ਜੀ, ਪੀ ਲੈਣੀ ਸੀ ਚਾਹ।
ਕੋਈ ਨੀ ਪੁੱਤ, ਠੰਡ ਚ ਆਏ ਹੋ। ਤੇ ਗੱਲ ਸੁਣ ਵੇ, ਚਾਹ ਤੇ ਲੈ ਆਂਦੀ ਤੇ ਤੂੰ ਚਾਹ ਦੇ ਨਾਲ ਹੀ ਕੁਛ ਲੈ ਆਉਂਦਾ।
ਉਹ ਨਹੀਂ ਮਾਸੀ ਜੀ, ਖਾਣਾ ਕੀ ਆ, ਤੁਹਾਨੂੰ ਪਤਾ ਤੇ ਸਹੀ ਆ, ਤਲੀ ਚੀਜ਼ ਤਾਂ ਉਦਾਂ ਨਹੀਂ ਪਾਈਦੀ ਹੈਗੀ, ਤੇ ਤਾਂ ਕਰਕੇ ਮੈਂ ਮਨਾ ਕੀਤਾ ਸੀ ਆਪ ਹੀ।
ਹੂੰ।
ਕੋਈ ਨਹੀਂ, ਚਾਹ ਪੀ ਲੈਣੀ ਆ, ਦੱਸ ਇਹਦੇ ਵਿੱਚ ਕਿਹੜੀ ਗੱਲ ਵਾ।
ਚਲੋ ਪੁੱਤ।
ਮੰਮੀ, ਮੈਂ ਤੇ ਕਿਹਾ ਸੀ, ਭਾਜੀ ਨਹੀਂ ਮੰਨਣ ਦੇ।
ਵੀਰ ਜੀ, ਮੇਰੀ ਗੱਲ ਸੁਣੋ, ਮੰਮੀ ਹੁਣੀ ਕਿਉਂ ਨਹੀਂ ਆਏ? ਮੰਮੀ ਠੀਕ ਠਾਕ ਵੀ ਹੈਗੇ ਆ?
ਉਹ ਮੰਮੀ ਠੀਕ ਨਹੀਂ ਸੀ, ਉਹਨੂੰ ਬੁਖਾਰ ਜੇ ਡਏ ਆ ਚੜਨ, ਤਾਂ ਕਰਕੇ ਨਹੀਂ ਆਇਆ ਗਿਆ। ਤੇ ਨਾਲੇ ਮੇਰੀ ਗੱਲ ਸੁਣ, ਜੇ ਮੰਮੀ ਇੱਥੇ ਆ ਗਈ ਨਾ ਤੇ ਸਾਡੇ ਘਰ 'ਚ ਤੇ ਕਲਾ ਨਹੀਂ ਮੁੱਕਣੀ। ਉਹਨੇ ਜਦੋਂ ਘਰ ਬਾਹਰ ਵੇਖਿਆ ਨਾ ਆਣ ਕੇ, ਤੇ ਸਾਰਾ ਕੁਝ ਤੇ ਅਸੀਂ ਝੂਠ ਮਾਰਿਆ ਵੀ ਦੋ ਮੰਜ਼ਲੀ ਕੋਠੀ ਆ, ਬੜੇ ਸੌਖੇ ਆ, ਤੇ ਤੂੰ ਉਹਨਾਂ ਨੂੰ ਸਾਦੀ ਨਾ, ਉਹਨਾਂ ਕਿਹਾ ਵੀ ਤੁਸੀਂ ਇੱਥੇ ਰਹੋ। ਕੋਈ ਨਾ ਕੋਈ ਬਹਾਨਾ ਮਾਰ ਦਿਆ ਕਰ ਜਦੋਂ ਆਉਣ ਦਾ ਨਾਂ ਲੈਂਦੇ ਹੁੰਦੇ ਆ।
ਵੀਰ ਜੀ, ਉਹ ਗੱਲ ਤੇ ਹੈਗੀ ਆ, ਪਰ ਮੈਂ ਕਿੰਨਾ ਕੁ ਚਿਰ ਬਹਾਨੇ ਲਾਉਂਗੀ? ਅਕਸਰ ਉਹਨਾਂ ਨੂੰ ਪਤਾ ਤੇ ਲੱਗਣਾ ਹੀ ਆ ਨਾ ਕਿ ਘਰ ਬਾਹਰ ਕਿੱਦਾਂ ਦਾ ਵਾ। ਚਲੋ ਅੱਜ ਆ ਜਾਂਦੇ, ਵੇਖ ਲੈਂਦੇ, ਨਾਲੇ ਉਹਨਾਂ ਨੂੰ ਵੀ ਪਤਾ ਲੱਗ ਜਾਂਦਾ, ਨਾ ਲੜਾਈ ਪੈਂਦੀ। ਹੁਣ ਤੇ ਲੜਾਈ ਪੈਣੀ ਆ ਨਾ, ਇੱਕ ਝੂਠ ਬੋਲਾਂਗੇ ਨਾ ਤੇ 100 ਝੂਠ ਬੋਲਣੇ ਪੈਣੇ ਆ। ਚਲੋ ਵੀਰ ਜੀ, ਤੁਸੀਂ ਬੈਠੋ, ਮੈਂ ਰੋਟੀ ਬਣਾਉਣੀ ਆ।
ਉਹ ਨਹੀਂ ਨਹੀਂ, ਰੋਟੀ ਨੀ ਗਾ ਅਸੀਂ ਖਾਣੀ, ਅਸੀਂ ਚੱਲ ਜਾਣਾ ਵਾ। ਤੇ ਆ ਲੈ, ਆ ਰੱਖ ਲਾ ਤੂੰ।
ਉਹ ਵੀਰ ਜੀ, ਰਹਿਣ ਤੋਂ, ਕੋਈ ਗੱਲ ਨਹੀਂ।
ਉਹ ਚੱਲ ਰੱਖ ਲਾ ਤੂੰ, ਇਹ ਕਿੰਨੇ ਕੁ ਵਾ ਕਿਤੇ। ਤੂੰ ਹੁਣ ਮੰਮੀ ਨੂੰ ਬਹਾਨਾ ਬੁਨਾ ਮਾਰ ਦਿਆ ਕਰ ਜਦੋਂ ਕਿਤੇ ਆਉਣ ਦਾ ਨਾਂ ਲੈਂਦੇ ਹੁੰਦੇ ਆ, ਠੀਕ ਆ ਨਾ?
ਚਲੋ ਠੀਕ ਆ, ਮੈਂ ਤੇ ਕਹਿੰਦੀ ਰੋਟੀ ਬਣ ਜਾਣੀ ਛੇਤੀ।
ਆਹੋ। ਉਹ ਨਹੀਂ ਨਹੀਂ, ਰੋਟੀ ਨੀ ਗਾ ਅਸੀਂ ਖਾਣੀ, ਅਸੀਂ ਚੱਲ ਜਾਣਾ ਵਾ ਛੇਤੀ।
ਮੰਮੀ ਠੀਕ ਨਹੀਂ ਹੈਗੇ। ਮੰਮੀ ਨੇ ਤਾਂ ਮੈਨੂੰ ਕੁਝ ਦੱਸਿਆ ਨਹੀਂ ਹੈ ਕਿ ਮੈਂ ਠੀਕ ਨਹੀਂ ਆ ਪੁੱਤ, ਮੇਰੇ ਕੋਲ ਨਹੀਂ ਆਇਆ ਜਾਣਾ। ਉਹ ਤੇ ਤਿਆਰ ਹੋ ਕੇ ਬੈਠੇ ਸੀ। ਪਤਾ ਨਹੀਂ ਹੁਣ ਵਿਚਲੀ ਗੱਲ ਕੀ ਆ। ਚੱਲ ਕੋਈ ਗੱਲ ਨਹੀਂ, ਜਾਂਦੇ ਆ ਨਾ ਫੋਨ ਕਰਦੀ ਆ ਮੰਮੀ ਨੂੰ।
ਰੁਪਿੰਦਰ, ਚੱਲੀਏ ਫਿਰ?
ਚਲੋ ਚਲੋ।
ਭਾਜੀ ਬੈਠੋ, ਰੋਟੀ ਪਾਣੀ ਨਹੀਂ ਖਾ ਕੇ ਜਾਣਾ?
ਉਹ ਨਹੀਂ ਨਹੀਂ ਭਾਜੀ, ਲੇਟ ਹੋ ਜਾਣਾ ਵਾ ਫਿਰ। ਅਸੀਂ ਆਏ ਵੀ ਮੋਟਰਸਾਈਕਲ ਤੇ, ਤੁਹਾਨੂੰ ਪਤਾ ਹਵਾ ਹੁਵਾ ਬੜੀ ਪੈਂਦੀ ਮੁੜ ਕੇ।
ਉਹ ਤਾਂ ਗੱਲ ਹੈਗੀ, ਰੋਟੀ ਪਾਣੀ ਖਾ ਕੇ ਚੱਲ ਜੀ ਹੁਣ।
ਨਹੀਂ ਨਹੀਂ, ਚੱਲੀਏ
ਨਹੀਂ ਨਹੀਂ,
ਮੈਂ ਤੇ ਜ਼ੋਰ ਲਾਉਣ ਡਈ ਸੀ ਤੇ
ਹੁਣ।
ਮਸਾਂ ਪਹੁੰਚਿਆ ਹੀ ਜਾਣਾ ਵਾ ਹੁਣ।
ਮੰਨਣ ਨਹੀਂ ਡਏ।
ਚੰਗਾ ਮਾਸੀ ਜੀ, ਮਾਰਿਓ ਕਿਤੇ ਚੱਕਰ।
ਚੰਗਾ, ਤੇ ਰੋਟੀ ਵੀ ਨਹੀਂ ਖਾਧੀ, ਉਦਾਂ ਹੀ ਤੁਰ ਪਏ ਤੁਸੀਂ ਹੈਂ।
ਕੋਈ ਗੱਲ ਨਹੀਂ, ਚੰਗਾ ਭਾਜੀ।
ਠੀਕ ਹੈ ਜੀ।
ਸੰਦੀਪ, ਆ ਸਮਾਨ ਰੱਖ ਲਈ ਚੰਗਾ।
ਆਹ।
ਇਹਦੀ ਕੀ ਲੋੜ ਹੀ, ਰਹਿਣ ਦੇਣਾ ਸੀ ਭਾਬੀ।
ਚੱਲ ਕੋਈ ਗੱਲ ਨਹੀਂ, ਫਿਰ ਕੀ ਆ, ਰੱਖ ਲਓ। ਚਲੋ ਠੀਕ ਆ ਮਾਸੀ। ਚੰਗਾ ਸੰਦੀਪ।
ਭਾਜੀ ਤੁਰ ਪਏ ਤੁਸੀਂ।
ਚੰਗਾ।
ਚੰਗਾ ਭਾਜੀ।
ਇਦਾਂ ਕਰਦੀ ਆ, ਮੰਮੀ ਨੂੰ ਫੋਨ ਲਾਉਣੀ ਆ।
ਹੈਂ, ਸੰਦੀਪ ਦਾ ਫੋਨ।
ਹੈਲੋ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਸੁਣਾ ਕੀ ਹਾਲ ਚਾਲ ਆ?
ਹਾਂਜੀ ਹਾਂਜੀ, ਵਧੀਆ, ਤੁਸੀਂ ਸੁਣਾਓ?
ਹਾਂ, ਅਸੀਂ ਵੀ ਠੀਕ ਠਾਕ, ਹੋਰ ਪਰਿਵਾਰ ਠੀਕ ਠਾਕ ਆ?
ਹਾਂਜੀ, ਸਾਰੇ ਵਧੀਆ, ਤੁਸੀਂ ਸੁਣਾਓ?
ਹਾਂ, ਮੈਂ ਵੀ ਠੀਕ। ਹੋਰ ਪੁੱਤ ਕੀ ਕਰਨ ਡਈ ਸੀ?
ਕੁਝ ਨੀ ਮੰਮੀ, ਮੇਰੀ ਗੱਲ ਸੁਣੋ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਹਾਂ ਪੁੱਤ। ਹਾਂ।
ਤੁਸੀਂ ਫੇਰ ਨੀ ਆਏ ਲੋਹੜੀ ਦੇਣ, ਵੀਰ ਨੂੰ ਤੇ ਭਾਬੀ ਨੂੰ ਭੇਜ ਦਿੱਤਾ ਤੁਸੀਂ।
ਲੋਹੜੀ ਦੇਣ ਨਹੀਂ ਆਏ?
ਹਾਂਜੀ।
ਰੁਪਿੰਦਰ ਤੇ ਲਵਲੀ ਤੇਰੇ ਕੋਲ ਆਏ ਆ?
ਹਾਂਜੀ, ਮੇਰੇ ਕੋਲ ਆਏ ਲਵਲੀ ਤੇ ਰੁਪਿੰਦਰ।
ਤੈਨੂੰ ਫੋਨ ਕੀਤਾ ਸੀ ਉਹਨਾਂ ਆਉਣ ਤੋਂ ਪਹਿਲਾਂ?
ਨਹੀਂ ਨਹੀਂ ਮੰਮੀ, ਉਹਨਾਂ ਨੇ ਫੋਨ ਨਹੀਂ ਕੀਤਾ ਤੇ ਕਹਿਣ ਡਏ ਸੀ ਅਸੀਂ ਅਚਾਨਕ ਆਏ ਸੀ ਇੱਧਰ ਤੇ ਤੇਰੇ ਕੋਲ ਆ ਗਏ ਆ।
ਇਹ ਕਿੱਦਾਂ ਦੀ ਗੱਲ ਆ ਪੁੱਤ? ਮੈਂ ਤਾਂ ਤਿਆਰ ਹੋਣ ਡਈ ਹਾਂ ਤੇਰੇ ਕੋਲ ਆਉਣ ਵਾਸਤੇ, ਇਹ ਤਾਂ ਘਰੋਂ ਦਵਾਈ ਲੈਣ ਗਏ ਆ।
ਮੈਂ ਤੇ ਅੱਗੇ ਸੋਚਾਂ, ਮੈਂ ਕਿਹਾ ਮੰਮੀ ਕਹਿੰਦੇ ਸੀ ਆਪਾਂ ਆਉਣਾ ਵਾ ਤੇ ਇਹ ਦੋਵੇਂ ਜਾਣੇ ਆ ਗਏ ਆ, ਨਾ ਕੋਈ ਦੱਸਿਆ ਨਾ ਪੁੱਛਿਆ।
ਵੇਖ ਲਾ, ਮੈਂ ਤਿਆਰ ਹੋਣ ਡਈ ਆ, ਸ਼ਹਿਰ ਜਾਣਾ ਸੀ ਤੇ ਸਮਾਨ ਲੈਣਾ ਸੀ ਤੇਰੇ ਵਾਸਤੇ, ਤੇ ਇਹ ਮੁੰਡਾ ਆਂਦਾ ਵੀ ਉਹ ਜ਼ਿਆਦਾ ਨਹੀਂ ਠੀਕ, ਦਵਾਈ ਲੈਣ ਜਾਣਾ ਵਾ। ਦਵਾਈ ਦਾ ਬਹਾਨਾ ਲਾ ਕੇ ਗਏ ਈ ਓ, ਹੁਣ ਮੈਨੂੰ ਨਹੀਂ ਪਤਾ।
ਤੇ ਮੰਮੀ, ਮੈਨੂੰ ਇਹਨਾਂ ਨੇ ਬਹਾਨਾ ਲਾਤਾ ਵਾ ਕਿ ਮੰਮੀ ਠੀਕ ਨਹੀਂ ਹੈਗੇ, ਤਾਂ ਕਰਕੇ ਨੀ ਮੰਮੀ ਆਏ।
ਹਾਏ ਵੇ ਮੇਰਿਆ ਮਾਲਕਾ, ਤੋਬਾ ਇਸ ਜਨਾਨੀ ਦੇ। ਨਹੀਂ ਮੈਂ ਤਾਂ ਚੰਗੀ ਭਲੀ ਆ, ਮੈਨੂੰ ਕੀ ਹੋਇਆ ਵਾ? ਬਿਮਾਰ ਤੇ ਇਹ ਨਖੱਤੀ ਹੋਈ ਸੀ ਤੇ ਨਾ ਮੇਰਾ ਲਾਤਾ ਇਹਨੇ।
ਮੰਮੀ, ਜੇ ਇਹਨਾਂ ਨੇ ਆਉਣਾ ਸੀ ਤੇ ਮੈਨੂੰ ਫੋਨ ਕਰ ਦਿੰਦੇ। ਤੁਹਾਨੂੰ ਵੀ ਪਤਾ ਵਾ ਘਰ 'ਚ ਕੋਈ ਨਾ ਕੋਈ ਸਮਾਨ ਤੇ ਖਤਮ ਹੋਇਆ ਹੀ ਹੁੰਦਾ ਵਾ, ਬੰਦਾ ਮੰਗਾਉਣ ਵਾਲਾ ਬਣਦਾ ਵਾ।
ਪੁੱਤ ਮੈਨੂੰ ਤਾਂ ਦੱਸ ਕੇ ਨਹੀਂ ਗਏ, ਤੇ ਮੈਨੂੰ ਇਹ ਦੱਸ ਵੀ ਲੀੜਾ ਕੱਪੜਾ ਤੇਰਾ ਲਿਆਂਦਾ ਕੁਝ ਨਾਲ ਇਹਨੇ?
ਨਹੀਂ ਨਹੀਂ ਮੰਮੀ, ਲੀੜਾ ਕੱਪੜਾ ਤਾਂ ਨਹੀਂ ਲੈ ਕੇ ਆਏ, ਬਸ ਖਾਣ ਵਾਸਤੇ ਸਮਾਨ ਲਿਆਂਦਾ ਇਹਨਾਂ ਨੇ।
ਨਾ ਇਹਨੂੰ ਇੰਨਾ ਪਤਾ ਸੀ ਵੀ ਲੋਹੜੀ ਲੈ ਕੇ ਜਾਣਾ ਤੇ ਇੰਨੀ ਕਰਤੂਤ ਨਹੀਂ ਹੈਗੀ ਵੀ ਲੀੜਾ ਕੱਪੜਾ ਵੀ ਲੈ ਕੇ ਜਾਣਾ ਵਾ। ਕੋਈ ਗੱਲ ਨਹੀਂ।
ਹਜੇ ਤੇ ਮੰਮੀ ਸੱਸ ਨੂੰ ਨਹੀਂ ਪਤਾ, ਜੇ ਉਹਨੂੰ ਪਤਾ ਲੱਗ ਗਿਆ ਤੇਰਾ ਸੂਟ ਨਹੀਂ ਆਇਆ ਤੇ ਉਹਨੇ ਤੇ ਗੱਲਾਂ ਕਰਨੀਆਂ ਨਾ।
ਇਹ ਕੋਈ ਗੱਲ ਨਹੀਂ, ਇਹਨੂੰ ਇੱਕ ਵਾਰ ਘਰ ਆ ਲੈਣ ਦੇ, ਫੇਰ ਵੇਖੀ ਇਹਦਾ ਹਾਲ ਮੈਂ ਕੀ ਕਰਦੀ।
ਪਹਿਲੀ ਲੋਹੜੀ ਸੀ।
ਨਹੀਂ ਮੈਂ ਤਾਂ ਸਗਣਾ ਸਾਰਥਣ ਆਉਣਾ ਸੀ, ਭਾਜੀ ਲੈ ਕੇ ਲੀੜਾ ਕੱਪੜਾ ਬਣਾ ਕੇ, ਨਾਲ ਮੈਂ ਕਿਹਾ ਤੈਨੂੰ ਕੋਈ ਚੀਜ਼ ਲਿਆ ਦਾਂਗੇ। ਇਹ ਹੋਣੀ ਨੇ ਸੁਣ ਲਿਆ ਹੋਣਾ ਵਾ ਤੇ ਬਹਾਨਾ ਲਾ ਕੇ ਉੱਡ ਗਈ ਆ।
ਕੀ ਪਤਾ ਮੰਮੀ, ਚੁੱਪ ਕਰਕੇ ਹੀ ਆ ਗਏ ਆ।
ਤੂੰ ਨਾ ਕੋਈ ਨੀ, ਤੂੰ ਕੱਟ ਫੋਨ ਤੇ ਤੇਰੇ ਪਿਓ ਨਾਲ ਕਰਨੀ ਆ ਮੈਂ ਗੱਲ।
ਚਲੋ ਠੀਕ ਆ ਮੰਮੀ।
ਹਾਂ ਚੰਗਾ ਪੁੱਤ।
ਚਲੋ।
ਆਹ ਵੇਖ ਲਾ ਚਲਾਕੀ, ਆਹ ਕੰਮ ਕੀਤਾ ਈ। ਦੋਵਾਂ ਜਾਣਿਆਂ ਦੀ ਸਲਾਹ ਹੋਣੀ ਆ, ਮੈਨੂੰ ਮਾਰਤਾ ਬਿਮਾਰ ਦਾ ਬਹਾਨਾ ਤੇ ਜਾ ਕੇ ਕੁੜੀ ਨੂੰ ਤੇ ਲੋਹੜੀਆਂ ਦਿੰਦੀ ਫਿਰਨ ਡਈ ਆ। ਚੰਗੀ ਬਣ ਡਈ ਹੋਣੀ ਆ ਨਾ, ਇਹਦੇ ਪਿਓ ਨੂੰ ਦੱਸਣੀ ਆ, ਤੁਸੀਂ ਕਹਿੰਦੇ ਸੀ ਨਾ ਅੱਧੇ ਘੰਟੇ 'ਚ ਆ ਜਾਣਾ, ਹਾਂ ਈ ਓ ਜਾ ਕੇ ਤੇ ਲੋਹੜੀਆਂ ਦੇਣ ਡਏ।